عبیداللہ ਰਾਜਪੂਤ ਤੇ ਪਾਬੰਦੀ, ਫੈਡਰੇਸ਼ਨ ਦਾ ਫੈਸਲਾ ਰਾਤ ਤੁਸੀਂ ਸੁਣ ਈ ਲਿਆ ਹੋਣਾ, ਸਾਰਿਆਂ ਵੀਰਾਂ ਨੇ ਪੋਸਟਾਂ ਦੇਖ ਈ ਲਈਆਂ ਹੋਣਗੀਆਂ। ਸ਼ਾਫੇ ਹੁਸੈਨ ਔਰ ਰਾਣਾ ਸਰਵਰ ਵੱਲੋਂ ਉਬੈਦੁੱਲਾ ਰਾਜਪੂਤ ਤੇ ਪਾਬੰਦੀ ਲਾ ਦਿੱਤੀ ਗਈ। ਸਾਰਿਆਂ ਵੀਰਾਂ ਨੇ ਗੱਲ ਪੂਰੀ ਗੌਰ ਨਾਲ ਸੁਣਨੀ ਆ। ਸ਼ਾਫੇ ਹੁਸੈਨ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਉਬੈਦੁੱਲਾ ਰਾਜਪੂਤ ਨੇ ਤਿੰਨ ਵਾਇਲੇਸ਼ਨਾਂ ਕੀਤੀਆਂ, ਜਿਹਦੇ ਵਿੱਚੋਂ ਇੱਕ ਵਾਇਲੇਸ਼ਨ ਇਹ ਦੱਸੀ ਗਈ ਕਿ ਉਹਨੇ ਜਿਹੜਾ ਇੰਡੀਆ ਦਾ ਝੰਡਾ ਸੀ ਆਪਣੇ ਗਿਰਦ ਲਪੇਟਿਆ ਹੋਇਆ ਸੀ। ਉਹ ਝੰਡਾ ਨਹੀਂ ਸੀ। ਸਭ ਤੋਂ ਪਹਿਲੇ ਤੇ ਇਨਫੋਰਮੇਸ਼ਨ ਵਾਸਤੇ, ਬੜੇ ਭਰਾ ਜਿਨ੍ਹਾਂ ਨੂੰ ਇਸ ਗੱਲ ਦਾ ਨਹੀਂ ਪਤਾ, ਉਹ ਝੰਡਾ ਨਹੀਂ ਸੀ, ਉਹ ਸ਼ਰਟ ਸੀ। ਔਰ ਉਹ ਸ਼ਰਟ ਉਹਨੇ ਲਪੇਟੀ ਨਹੀਂ ਸੀ ਹੋਈ, ਉਹਨੇ ਆਪਣੇ ਮੋਢੇ ਤੇ ਰੱਖੀ ਹੋਈ ਸੀ। ਸਭ ਤੋਂ ਪਹਿਲੇ ਜਦੋਂ ਗਰਾਊਂਡ 'ਚ ਇੰਟਰ ਹੋਇਆ, ਉਹਦੇ ਹੱਥ 'ਚ ਸੀ, ਔਰ ਜਦੋਂ ਉਹ ਅੱਗੇ ਆਇਆ ਗਰਾਊਂਡ ਦੇ ਵਿੱਚ, ਭਰਾ ਸੈਲਫੀਆਂ ਲੈਣ ਲੱਗੇ ਜਾਂ ਉਹ ਆਵਾਮ ਦੇ ਵਿੱਚ ਆਇਆ, ਰਸ਼ ਦੇ ਵਿੱਚ, ਤੇ ਉਹਨੇ ਉਹ ਕੱਢ ਕੇ ਤੇ ਆਪਣੇ ਮੋਢੇ ਤੇ ਰੱਖ ਲਈ। ਉਸ ਤੋਂ ਬਾਅਦ ਉਹ ਵਾਰਮ ਅਪ ਹੋਣ ਲੱਗ ਗਿਆ ਗਰਾਊਂਡ ਦੇ ਵਿੱਚ ਤੇ ਉਹਨੇ ਆਪਣੇ ਉਹ ਮੋਢੇ ਤੇ ਰੱਖ ਲਈ, ਫਿਰ ਸਿਰ ਤੇ। ਉਸ ਤੋਂ ਬਾਅਦ ਉਹ ਵਾਰਮ ਅਪ ਹੋਣ ਲੱਗ ਗਿਆ ਗਰਾਊਂਡ ਦੇ ਵਿੱਚ ਤੇ ਉਹਨੇ ਆਪਣੇ ਉਹ ਮੋਢੇ ਤੇ ਰੱਖ ਲਈ, ਫਿਰ ਸਿਰ ਤੇ ਬੰਨ੍ਹ ਲਈ। ਤੇ ਉਹ ਸ਼ਰਟ ਸੀਗੀ, ਉਹ ਝੰਡਾ ਨਹੀਂ ਸੀ। ਸਭ ਤੋਂ ਪਹਿਲੇ ਤੇ ਸਾਰਿਆਂ ਵੀਰਾਂ ਨੇ, ਮੈਂ ਵੀ ਆਪਣੀ ਪੋਸਟ ਦੇ ਉੱਤੇ ਇਹੀ ਲਾਇਆ ਹੋਇਆ ਸੀ ਕਿ ਇੰਡੀਆ ਦਾ ਝੰਡਾ ਜਿਹੜਾ ਲਹਿਰਾਇਆ ਉਹਨੇ, ਉਹ ਇਸ ਵਜ੍ਹਾ ਤੋਂ ਲਾਇਆ ਕਿ ਫੈਡਰੇਸ਼ਨ ਵੱਲੋਂ ਆਹ ਵਾਲੇ ਬਿਆਨ ਆਏ ਨੇ। ਸੋ ਸਾਰਿਆਂ ਭਰਾਵਾਂ ਨੇ ਥੱਲੇ ਕਮੈਂਟਸ ਵੀ ਕੀਤੇ ਕਿ ਬਾਈ ਉਹ ਝੰਡਾ ਨਹੀਂ ਸੀ, ਉਹ ਸ਼ਰਟ ਸੀ। ਬਿਲਕੁਲ ਉਹ ਸ਼ਰਟ ਸੀ ਬਾਈ, ਮੈਂ ਤਾਂ ਗਰਾਊਂਡ ਦੇ ਵਿੱਚ ਮੌਜੂਦ ਸੀ, ਮੈਂ ਉੱਥੇ ਵੇਖਿਆ ਐ ਸਾਰਾ ਕੁਝ, ਉਹ ਵਾਕਈ ਸ਼ਰਟ ਸੀ। ਔਰ ਫੈਡਰੇਸ਼ਨ ਵੱਲੋਂ ਆਹ ਜਿਹੜਾ ਫੈਸਲਾ ਕੀਤਾ ਗਿਆ ਉਬੈਦੁੱਲਾ ਰਾਜਪੂਤ ਤੇ ਪਾਬੰਦੀ, ਇਹ ਤੁਸੀਂ ਇਹਦੇ ਤੋਂ ਇਤਫਾਕ ਕਰਦੇ ਜੇ ਜਾਂ ਨਹੀਂ ਇਤਫਾਕ ਕਰਦੇ, ਸਾਰੇ ਵੀਰ ਦੱਸੋ।